ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਰਾਜੇ ਗੋਪੀ ਚੰਦ ਦੀ ਮਾਤਾ ਕਹਿੰਦੀ ਹੈ ਕਿ ਗੁਰੂ ਦੀ ਵਡਿਆਈ ਤੋਂ, ਗੁਰੂ ਦੀ ਸੋਭਾ ਤੋਂ ਵੱਡਾ ਹੋਰ ਕੋਈ ਕਿਲ੍ਹਾ ਨਹੀਂ ਹੋ ਸਕਦਾ ਤੇ ਤੂੰ ਸਾਧੂਆਂ ਦੇ ਪ੍ਰਵਚਨ ਸੁਣਦਾ ਰਹੀਂ, ਇਸ ਨਾਲ ਮਨ ਨੂੰ ਸ਼ਰਮ ਆਉਂਦੀ ਰਹਿੰਦੀ ਹੈ ਤੇ ਮਨ ਕਦੇ ਵੀ ਮੈਲਾ ਨਹੀਂ ਹੁੰਦਾ। ਬਾਅਦ ਵਿੱਚ ਉਹ ਆਪਣੇ ਮੁਖੋਂ ਫਰਮਾਉਂਦੀ ਹੈ ਕਿ ਪੁੱਤਰ, ਮੇਰੇ ਕੋਲੇ ਇਹੀ ਤਿੰਨ ਗੱਲਾਂ ਸੀ ਤੈਨੂੰ ਖੈਰ ਪਾਉਣ ਲਈ, ਹੋਰ ਮੇਰੇ ਕੋਲੇ ਕੁਝ ਵੀ ਨਹੀਂ ਹੈ। ਇਹ ਸਿੱਖਿਆ ਗੋਪੀ ਚੰਦ ਰਾਜੇ ਨੂੰ ਉਸਦੀ ਮਾਂ ਨੇ ਦਿੱਤੀ ਸੀ। ਬਾਅਦ ਵਿੱਚ ਗੋਪੀ ਚੰਦ ਰਾਜਾ ਸੋਚਦਾ ਹੈ ਕਿ ਜੋ ਸਿੱਖਿਆ ਮੈਨੂੰ ਮੇਰੀ ਮਾਂ ਨੇ ਦਿੱਤੀ ਹੈ, ਉਹ ਹੋਰ ਕੋਈ ਵੀ ਨਹੀਂ ਸੀ ਦੇ ਸਕਦਾ। ਚਾਹੇ ਗੋਰਖਨਾਥ ਕਿੱਡਾ ਵੱਡਾ ਹੀ ਨਾਥਾਂ ਦਾ ਨਾਥ ਸੀ, ਉਸ ਕੋਲੇ ਆਪਣੀਆਂ ਰਿੱਧੀਆਂ ਸਿੱਧੀਆਂ ਸਨ, ਪਰ ਜੋ ਸਿੱਖਿਆ ਮੈਨੂੰ ਮਾਤਾ ਤੋਂ ਮਿਲੀ ਹੈ, ਉਹ ਗੋਰਖਨਾਥ ਵੀ ਨਹੀਂ ਸੀ ਦੇ ਸਕਦਾ। ਜੋ ਰਾਜੇ ਚੰਦ ਦਾ ਅਸਲ ਗੁਰੂ ਬਣੀ ਸੀ, ਉਹ ਉਸਦੀ ਮਾਤਾ ਹੀ ਬਣੀ ਸੀ। ਇਸ ਗੱਲ ਦਾ ਅਰਥ ਇਹ ਨਿਕਲਦਾ ਸੀ ਕਿ ਆਪਾਂ ਨੂੰ ਗੁਰੂ ਦੀ ਕਿਸੇ ਵੀ ਗੱਲ ਉੱਤੇ ਗੱਲ ਗੱਲ ਉੱਤੇ ਤਰਕ ਨਹੀਂ ਕਰਨਾ ਚਾਹੀਦਾ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਉਸ ਸਿੱਖ ਨੂੰ ਆਪਣੇ ਕੋਲ ਬਿਠਾਉਂਦੇ ਹਨ ਤੇ ਕਹਿੰਦੇ ਹਨ ਕਿ ਹਰ ਵਿਸ਼ੇ ਉੱਤੇ ਤਰਕ ਨਹੀਂ ਕਰਨਾ ਚਾਹੀਦਾ, ਤਰਕ ਵਾਲੀ ਬੁੱਧੀ ਬਹੁਤੀ ਲਾਭਦਾਇਕ ਨਹੀਂ ਹੁੰਦੀ। ਹੁਣ ਤੂੰ ਤਾਂ 3 ਦਿਨਾਂ ਦੇ ਨਾਲ ਹੀ ਰੋਣ ਕਲਪਾਉਣ ਲੱਗ ਗਿਆ ਹੈ। ਇੱਕ ਪਾਸੇ ਰਾਜਾ ਗੋਪੀ ਚੰਦ ਸੀ ਜੋ ਆਪਣਾ ਸਭ ਕੁਝ ਤਿਆਗ ਕੇ ਕਈ ਸਾਲਾਂ ਤੱਕ ਉਸ ਸੇਵਾ ਵਿੱਚ ਲੱਗਿਆ ਰਿਹਾ ਤੇ ਸਾਰੀਆਂ ਗੱਲਾਂ ਮੰਨਦਾ ਰਿਹਾ ਤੇ ਨਿਮਰਤਾ ਉਸਨੇ ਇੰਨੀ ਦਿਖਾਈ ਕਿ ਜਦੋਂ ਗੋਰਖਨਾਥ ਨੇ ਉਸ ਨੂੰ ਕਿਹਾ ਕਿ ਤੂੰ ਭਿਕਸ਼ਾ ਲੈਣ ਲਈ ਆਪਣੇ ਹੀ ਸ਼ਹਿਰ ਵਿੱਚ ਜਾ, ਜਿੱਥੇ ਉਸਨੇ ਆਪਣੇ ਸ਼ਹਿਰ ਵਾਸੀਆਂ ਨੂੰ ਸਾਰੀਆਂ ਸਹੂਲਤਾਂ ਦਿੰਦਾ ਸੀ। ਹੋ ਸਕਦਾ ਐਡਾ ਵੱਡਾ ਰਾਜਾ ਕਿ ਜਿੱਥੋਂ ਦਾ ਉਹ ਰਾਜਾ ਸੀ, ਉਸੇ ਸ਼ਹਿਰ ਵਿੱਚ ਹੀ ਉਹ ਵਾਪਸ ਭੀਖ ਮੰਗਣ ਲਈ ਚਲਿਆ ਗਿਆ ਹੋਵੇ। ਤੇ ਜਦੋਂ ਰਾਗੀ ਸਿੰਘ ਉਸ ਰਾਜੇ ਦੀ ਕਥਾ ਸੁਣਾ ਰਹੇ ਸਨ ਤਾਂ ਤੈਨੂੰ ਉਸ ਰਾਜੇ ਦੀ ਕਥਾ ਸੁਣਨੀ ਚਾਹੀਦੀ ਸੀ ਭਾਈ। ਗੁਰੂ ਗੋਬਿੰਦ ਸਿੰਘ ਜੀ ਫਿਰ ਆਪਣੇ ਮੁਖੋਂ ਫਰਮਾਉਂਦੇ ਹਨ ਕਿ ਜੇਕਰ ਤੂੰ ਤਰਕਾਂ ਤੋਂ ਪਾਸੇ ਹੋ ਕੇ ਕਥਾਵਾਂ ਸੁਣੇਗਾ, ਗੁਰੂ ਦਾ ਵਚਨ ਸੁਣੇਗਾ, ਤਾਂ ਤੇਰਾ ਜੀਵਨ ਸਫਲ ਹੋ ਜਾਵੇਗਾ। ਇਤਿਹਾਸਕਾਰ ਇੱਥੇ ਦੱਸਦੇ ਹਨ ਕਿ 100 ਸਾਖੀ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਬਾਅਦ ਵਿੱਚ ਉਸ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਤੇ ਉਸ ਰਾਗੀਆਂ ਤੋਂ ਵੀ ਮਾਫੀ ਮੰਗੀ ਸੀ। ਗੋਬਿੰਦ ਸਿੰਘ ਜੀ ਨੂੰ ਉਹ ਸਿੱਖ ਕਹਿਣ ਲੱਗਾ ਕਿ ਸੱਚੇ ਪਾਤਸ਼ਾਹ, ਮੈਨੂੰ ਨਹੀਂ ਸੀ ਪਤਾ ਕਿ ਉਸ ਰਾਜੇ ਗੋਪੀ ਚੰਦ ਦਾ ਇਤਿਹਾਸ ਇੰਨਾ ਗੰਭੀਰ ਆ, ਇੰਨਾ ਵਿਸ਼ਾਲ ਹੈ, ਜਿਸ ਨੂੰ ਸੁਣ ਕੇ ਇੰਨੀ ਜ਼ਿਆਦਾ ਸਿੱਖਿਆ ਮਿਲਦੀ ਹੈ। ਇਹ ਨਹੀਂ ਕਿ ਉਸ ਸਮੇਂ ਹੀ ਤਰਕਵਾਦੀ ਲੋਕ ਸਨ, ਅੱਜ ਵੀ ਜੇਕਰ ਕਿਤੇ ਗੁਰੂ ਦੇ ਪ੍ਰਚਾਰ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਹਨ ਜੋ ਤਰਕ ਕਰਦੇ ਹਨ, ਗੁਰੂ ਦੀ ਹਰ ਇੱਕ ਗੱਲ ਉੱਤੇ ਸ਼ੰਕਾ ਪੈਦਾ ਕਰਦੇ ਹਨ। ਜੋ ਗੁਰੂ ਦੀ ਸੰਗਤ ਹੁੰਦੀ ਹੈ, ਉਹ ਕੋਈ ਸੈਮੀਨਾਰ ਨਹੀਂ ਹੁੰਦਾ ਜਿਸ ਵਿੱਚ ਉੱਠ ਕੇ ਕੋਈ ਵੀ ਸਵਾਲ ਕਰ ਸਕੇ, ਕੋਈ ਵੀ ਸ਼ੰਕਾ ਕਰ ਸਕੇ। ਗੁਰੂ ਦੀ ਸੰਗਤ ਵਿੱਚ ਹਮੇਸ਼ਾ ਸਿਰ ਝੁਕਾ ਕੇ ਹੰਕਾਰ ਨੂੰ ਤਿਆਗ ਕੇ ਜਾਣਾ ਚਾਹੀਦਾ, ਕਿਉਂਕਿ ਗੁਰੂ ਦੀ ਸੰਗਤ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜੋ ਅਜਿਹੇ ਲੋਕ ਹੁੰਦੇ ਹਨ ਜੋ ਗੁਰੂ ਦੀ ਸ਼ੰਕਾ ਕਰਦੇ ਹਨ ਹਰ ਇੱਕ ਗੱਲ ਉੱਤੇ, ਇਹਨਾਂ ਦਾ ਇਲਾਜ ਕੀ ਹੈ? ਕੋਈ ਵੀ ਜਦੋਂ ਗੁਰੂ ਦਾ ਪਿਆਰਾ, ਗੁਰੂ ਦਾ ਸੱਜਣ ਕੋਈ ਵੀ ਕਥਾ ਜਾਂ ਸ਼ਬਦ ਸੁਣਾਉਂਦਾ ਹੈ, ਉਸ ਵਿੱਚ ਉਹ ਅਜਿਹੀਆਂ ਗੱਲਾਂ ਕਰਦਾ ਹੈ ਜਿਨ੍ਹਾਂ ਦੇ ਸ਼ਬਦ ਡੂੰਘੇ ਹੁੰਦੇ ਹਨ, ਉਹਨਾਂ ਦੀ ਸ਼ਬਦ ਦੀ ਸਮਝ ਆਪਾਂ ਨੂੰ ਨਹੀਂ ਆਉਂਦੀ। ਇਸ ਤਰ੍ਹਾਂ ਸਮਝਾਉਣ ਦੇ ਲਈ ਪ੍ਰਮਾਣ ਦੇਣੇ ਪੈਂਦੇ ਹਨ। ਜਿਵੇਂ ਬਾਣੀ ਵਿੱਚ ਵੀ ਸ਼੍ਰੀ ਰਾਮਚੰਦਰ ਜੀ ਬਾਰੇ, ਰਾਵਣ ਬਾਰੇ ਲਿਖਿਆ ਗਿਆ ਹੈ, ਰਾਮ ਗਇਓ ਰਾਵਣ ਗਇਓ ਜਾ ਕੈ ਕੁਲ ਪਰਵਾਰ। ਹੁਣ ਇਹ ਅਸਲ ਵਿੱਚ ਪ੍ਰਮਾਣ ਦਿੱਤੇ ਹੋਏ ਹਨ ਜਿਨ੍ਹਾਂ ਦੇ ਰਾਹੀਂ ਸਾਨੂੰ ਸਮਝਾਇਆ ਜਾਂਦਾ ਹੈ। ਪਰ ਕੁਝ ਸ਼ੰਕਾਵਾਦੀ ਲੋਕ ਹੁੰਦੇ ਹਨ ਜੋ ਕਹਿ ਦਿੰਦੇ ਹਨ ਕਿ ਅਜਿਹਾ ਕਿਉਂ ਕਿਹਾ ਗਿਆ, ਇਹਨਾਂ ਬਾਰੇ ਕਿਉਂ ਬੋਲਿਆ ਗਿਆ। ਕੁਛ ਅੱਜ ਕੱਲ੍ਹ ਅਜਿਹਾ ਕਲਯੁੱਗ ਦਾ ਦੌਰ ਚੱਲ ਰਿਹਾ ਹੈ, ਜੋ ਲੋਕ ਜ਼ਿਆਦਾ ਸ਼ੰਕਾਵਾਦੀ ਹੋ ਗਏ ਹਨ, ਉਹ ਗੁਰੂ ਦੀ ਗੱਲ ਉੱਤੇ ਹਰ ਤਰ੍ਹਾਂ ਦੀ ਉੱਤੇ ਸ਼ੰਕਾ ਪੈਦਾ ਕਰਦੇ ਹਨ, ਆਪਣਾ ਤਰਕ ਦਿੰਦੇ ਹਨ। ਗੋਪੀ ਚੰਦ ਰਾਜੇ ਬਾਰੇ ਥੋੜ੍ਹਾ ਹੋਰ ਜਾਣ ਲੈਣਾ ਵੀ ਜ਼ਰੂਰੀ ਹੈ। ਉਹਨਾਂ ਦੇ ਪਿਤਾ ਦਾ ਨਾਂ ਸੀ ਮਾਣਕ ਚੰਦ ਤੇ ਜਿਹੜੀ ਮਾਂ ਤੋਂ ਉਹਨਾਂ ਨੇ ਸਿੱਖਿਆ ਲੈਤੀ ਸੀ ਉਸ ਦਾ ਨਾਂ ਸੀ ਮੈਣਾਵੰਤੀ। ਆਪਣੀ ਮਾਤਾ ਦੁਆਰਾ ਹੀ ਇਹਨਾਂ ਨੂੰ ਲੈਣ ਦੀ ਪ੍ਰੇਰਨਾ ਮਿਲੀ ਸੀ। ਇਤਿਹਾਸਕਾਰ ਦੱਸਦੇ ਹਨ ਕਿ ਗੋਪੀ ਚੰਦ ਰਾਜੇ ਨੇ ਗਾਥਾ ਤੇ ਉਦਾਸ ਲਿਖੇ। ਇਤਿਹਾਸਕਾਰ ਇਹ ਦੱਸਦੇ ਹਨ। ਗਾਥਾ ਲਿਖਤਾਂ ਦੇ ਵਿੱਚ ਇਹ ਦਰਜ ਹਨ ਅਨੇਕਾਂ ਹੀ ਉਦਾਸ ਲਿਖੇ ਹੋਏ। ਇਹਨਾਂ ਵਿੱਚ ਗੋਪੀ ਚੰਦ ਰਾਜੇ ਤੇ ਮੈਨਾਵਤੀ ਦਾ ਹਾਲ ਅੰਕਿਤ ਕੀਤਾ ਗਿਆ ਹੈ। ਇੱਕ ਹੱਥ ਲਿਖਤ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਉਹ ਗੋਰਖਨਾਥ ਦਾ ਚੇਲਾ ਸੀ ਤੇ ਚਰਪਟ ਦਾਸ ਦਾ ਭਾਈ ਸੀ। ਗੁਰੂ ਹਮਾਰੇ ਗੋਰਖ ਬੋਲੀਏ, ਚਰਪਟ ਦਾਸ ਹਮਾਰੇ ਭਾਈ ਜੀ। ਤੇ ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਇੱਕ ਤਰਕ ਕਰਨ ਵਾਲੇ ਸਿੱਖ ਦੀ ਸੋਚ ਨੂੰ ਬਦਲ ਕੇ ਰੱਖ ਦਿੱਤਾ ਸੀ। ਤੇ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਉਸ ਸਿੱਖ ਨੇ ਸਾਰਿਆਂ ਤੋਂ ਮਾਫੀ ਮੰਗੀ ਸੀ ਤੇ ਇਸ ਤੋਂ ਬਾਅਦ ਉਹ ਆਪਣੇ ਘਰ ਚਲਾ ਗਿਆ ਸੀ। ਤੇ ਇਹ ਸੀ ਗੋਪੀ ਚੰਦ ਰਾਜੇ ਦਾ ਤੇ ਉਸ ਸਿੱਖ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਜਾਂ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।